ਦੇਖੋ ਜੀ, ਪਿੰਡ ਸਭਰਾ ਦੀਆਂ ਤੀਆਂ ਤੁਹਾਨੂੰ ਦਿਖਾਉਣੇ ਆ ਜੀ, ਮਾਝੇ ਦੀਆਂ ਮਸ਼ਹੂਰ ਤੇ ਮੰਨੀਆਂ ਤੀਆਂ। ਹੋਰ ਬਾਈ ਜੀ?
ਵਧੀਆ ਜੀ।
ਤੇ ਤੀਆਂ ਦਾ ਤਿਉਹਾਰ ਹਰ ਸਾਲ ਮਨਾਇਆ ਜਾਂਦਾ ਜੀ?
ਹਾਂਜੀ ਹਾਂਜੀ, ਬੜੀ ਬੜੀ ਸ਼ਰਧਾ ਲੋਕਾਂ ਦੇ ਮਨ ਦੇ ਵਿੱਚ, ਬੜਾ ਚਾਅ ਵਾ, ਕਿਉਂਕਿ ਇਹ ਚੀਜ਼ਾਂ ਪੰਜਾਬ ਦੇ ਵਿੱਚੋਂ ਤਾਂ ਚਲੋ ਹੈ ਹੀ ਆ, ਬਾਕੀ ਹੋਰ ਜਿੱਦਾਂ ਹੋਰ ਕੋਈ ਇਲਾਕੇ ਉਹਨਾਂ ਦੇ ਵਿੱਚੋਂ ਇਹ ਚੀਜ਼ਾਂ ਪੁੱਛਦੀਆਂ ਜਾਂਦੀਆਂ।
ਕੀ ਤੀਆਂ ਮਨਾਉਣੀਆਂ ਚਾਹੀਦੀਆਂ ਨਾ, ਨਾਲੇ ਇਹਨੇ ਨਾ ਭੈਣਾਂ ਬੀਬੀਆਂ,
ਹਾਂਜੀ, ਕਿਉਂਕਿ ਜਿਹੜੀਆਂ ਕੁੜੀਆਂ ਚਿੜੀਆਂ ਦੀ ਆ ਨਾ, ਜਿਹੜੀ ਇਹ ਆਪਣਾ ਪਿਛੋਕੜ ਆ ਨਾ ਜਿਹੜਾ, ਸ਼ੁਰੂ ਤੋਂ ਇਹ ਧੀਆਂ ਭੈਣਾਂ ਦਾ ਤਿਉਹਾਰ ਵਾ, ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਨੂੰ ਹੀ ਬਹੁਤ ਸਗੋਂ ਵਧੀਆ ਸੂਝਵਾਨ ਲੋਕ ਆ ਪਿੰਡ ਸਭਰਾ ਦੇ ਜਿਹੜਾ ਵੀ ਇਹ ਮਨਾਉਂਦੇ ਆ।
ਬਹੁਤ ਵੱਡੀ ਗਿਣਤੀ 'ਚ ਭੈਣਾਂ ਇੱਥੇ ਪਹੁੰਚੀਆਂ ਅੱਜ ਨਾ।
ਆ ਵੇਂਦਿਆਂ ਵੇਂਦਿਆਂ ਮੈਂ ਮੋਟਰਸਾਈਕਲ ਕੱਢਣ ਨੂੰ ਰਾਹ ਨਹੀਂ ਮਿਲਦਾ, ਮੈਂ ਆ ਗਿਆ ਵਾਂ, ਪਰ ਇੱਥੋਂ ਹੁਣ ਨਾ ਜਵਾਕ ਲੱਭਣ ਦੇ ਤੇ ਨਾ ਹੀ ਮੋਟਰਸਾਈਕਲ ਕੱਢਣ ਨੂੰ ਰਾਹ ਲੱਭ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਬੱਚੇ ਆਪਣੇ ਆਪਣੇ ਨਾਲ ਹੀ ਆਉਂਦੇ ਆ ਤੇ ਪਤਾ ਨਹੀਂ ਲੱਗਦਾ ਬਾਈ ਜੀ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਆ ਜਿਹੜਾ ਪਿੰਡ ਸਭਰਾ। ਦੇਖੋ ਜੀ, ਵੱਡੀ ਗਿਣਤੀ 'ਚ ਕੁੜੀਆਂ ਭੈਣਾਂ ਸਕੂਲਾਂ ਦੀਆਂ। ਇੱਧਰ ਵੀਰ ਅੰਗਰੇਜ਼ ਸਿੰਘ ਭਰਾ ਸਾਡਾ। ਹੋਰ ਅੰਗਰੇਜ਼ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਜੀ? ਤਾਂ ਮੈਂ ਨਾ ਬਹੁਤ ਵਧੀਆ ਤੇ ਬਹੁਤ ਵਧੀਆ, ਬੜੀ ਉਤਸ਼ਾਹ ਦੇ ਨਾਲ ਅੱਜ ਸੰਗਤ ਪਹੁੰਚੀ ਆ ਗਏ।
ਹਾਂਜੀ ਹਾਂਜੀ, ਕਿਵੇਂ ਚੱਲ ਰਹੀਆਂ ਅੱਜ ਤੀਆਂ ਦਾ?
ਅੱਜ ਧੀਆਂ ਭੈਣਾਂ ਦੀਆਂ ਤੀਆਂ ਬਹੁਤ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਈਆਂ ਜਾਂਦੀਆਂ ਇੱਥੇ ਪਿੰਡ ਸਭਰਾ ਦੇ ਵਿੱਚ। ਹਰ ਵਾਰੀ ਲੱਗਦੀਆਂ, ਪਰ ਇਸ ਵਾਰ ਤੇ ਰਿਕਾਰਡ ਟੁੱਟ ਗਏ ਤੇ ਹਾਲੇ ਤੱਕ ਸੰਗਤ ਆਈ ਜਾਂਦੀ ਆ।
ਅਜੇ ਬੀਬੀਆਂ ਭੈਣਾਂ ਆਈ ਜਾਂਦੀਆਂ ਹਨ।
ਬਿਲਕੁਲ ਬਿਲਕੁਲ, ਹਾਂਜੀ, ਲਾਈਨਾਂ ਲੱਗੀਆਂ ਹੁੰਦੀਆਂ, ਜਗ੍ਹਾ ਨਹੀਂ ਹੈਗੀ ਖਲੋਣ ਮੰਡੀ।
ਬਿਲਕੁਲ ਜੀ ਬਿਲਕੁਲ, ਇਹ ਮਨਾਉਣੀਆਂ ਚਾਹੀਦੀਆਂ।
ਹਾਂਜੀ ਹਾਂਜੀ,
ਵੇਖੋ, ਨਾਲੇ ਪੁਰਾਣਾ ਵਿਰਾਸਤੀ ਹੈ ਨਾ
ਬਿਲਕੁਲ, ਹਾਂਜੀ। ਇਤਿਹਾਸ ਆਪਣਾ ਪੰਜਾਬੀ ਆਪਣਾ ਇੱਥੋਂ ਤੇ ਪਤਾ ਲੱਗਦਾ ਹੋਏ, ਬਿਲਕੁਲ ਸੱਭਿਆਚਾਰ ਆਪਣਾ ਇੱਥੋਂ ਪਤਾ ਲੱਗਦਾ।
ਸੱਭਿਆਚਾਰ, ਹਾਂ ਵੀ ਕੀ ਕਲਚਰ ਆ, ਕੀ ਆਪਣਾ ਸੱਭਿਆਚਾਰ ਹੈ ਜੀ।
ਸਹੀ ਗੱਲ, ਬਿਲਕੁਲ, ਹਾਂਜੀ ਹਾਂਜੀ ਆਪ।
ਬਹੁਤ ਵਧੀਆ ਵੀਰ ਸਾਡਾ ਇਹ ਅੰਗਰੇਜ਼ ਸਿੰਘ ਆ ਜੀ ਸਭਰਾ, ਜਾਣਕਾਰੀ ਦਿੰਦੇ ਹੋਏ ਜੀ। ਤੇ ਵੇਖੋ ਜਿਹੜੀਆਂ ਭੈਣਾਂ ਸਾਡੀਆਂ ਹਰ ਇੱਕ ਹੀ ਬੰਨੇ ਵੱਡੀ ਗਿਣਤੀ 'ਚ। ਦੇਖੋ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ ਜੀ। ਤੇ ਵੀਰ ਦੁਕਾਨਾਂ ਵਾਲੇ ਦੁਕਾਨਾਂ ਲਾਈਆਂ ਹੋਈਆਂ। ਤੇ ਇਧਰ ਬਾਈ ਜੀ ਪੰਘੂੜਿਆਂ ਦੇ ਦੇਖੋ ਜਿਹੜਾ ਪੂਰਾ ਰੰਗ ਬੰਨਿਆ ਜੀ। ਮਾਝੇ ਦੇ ਪਿੰਡ ਵੱਡੇ ਸਭਰਾ ਦੇ ਵਿੱਚ ਕਿਸ਼ਤੀਆਂ ਤੇ ਬੱਚੇ ਹੂਟੇ ਵੀ ਲੈ ਰਹੇ ਆ ਜੀ।
ਤੇ ਦੇਖ ਸਕਦੇ ਆ ਤੁਸੀਂ ਭੈਣਾਂ ਦੇ ਨਾਲ ਕਈ ਵੀਰ ਭਰਾ ਵੀ ਨਾਲ ਆ ਰਹੇ ਆ ਜੀ ਆਪਣੇ ਪਰਿਵਾਰਾਂ ਦੇ। ਇੱਧਰ ਬਾਈ ਨੇ ਦੇਖੋ ਕਿਸ਼ਤੀ ਦੇ ਵਿੱਚ ਬੱਚੇ ਆਨੰਦ ਲੈ ਰਹੇ ਆ ਜੀ। ਤੇ ਵੱਡੀ ਗਿਣਤੀ 'ਚ ਜਿਹੜੀਆਂ ਇੱਥੇ ਦੁਕਾਨਾਂ ਵੀ ਅੱਜ ਲੱਗੀਆਂ ਹੈ ਜੀ। ਤੇ ਦੇਖੋ ਜੀ, ਪੂਰਾ ਤਰ੍ਹਾਂ ਸ਼ਰਧਾ ਭਾਵਨਾ ਨਾਲ ਜਿਹੜਾ ਇਹ ਤੀਆਂ ਦਾ ਤਿਉਹਾਰ, ਬੜੀ ਤਗੜੀ ਗੱਲ ਕੀ ਹੈ ਵੀ ਸੱਭਿਆਚਾਰਕ ਸਾਂਝ ਜੁੜੀ ਹੋਈ ਹੈ ਜੀ, ਕਿਉਂਕਿ ਪੁਰਾਣੇ ਸਮੇਂ ਤੋਂ ਭੈਣਾਂ ਜਿਹੜੀਆਂ ਸਕੂਲਾਂ ਦੇ ਵਿੱਚ ਪੜ੍ਹਦੀਆਂ ਇੱਕ ਦੂਸਰੇ ਨਾਲ, ਨਾਲੇ ਉਹ ਆਨੇ ਬਹਾਨੇ ਪੇਕਿਆਂ ਦੇ ਪਿੰਡ ਆਉਂਦੀਆਂ ਤੇ ਨਾਲ ਆਪਣੀਆਂ ਜਿਹੜੀਆਂ ਤੀਆਂ ਦੇ ਬਹਾਨੇ ਭੈਣਾਂ ਦੇ ਮੇਲ ਹੋ ਜਾਂਦੇ ਆ ਜੀ। ਤੁਸੀਂ ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੇ ਅੱਜ ਤੀਆਂ ਜਿਹੜੀਆਂ ਵੱਡੇ ਸਭਰਾ ਦੇ ਵਿੱਚ ਮਨਾਈਆਂ ਜਾ ਰਹੀਆਂ ਜੀ।
ਹਾਂਜੀ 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 ਡੇਢ ਸੌ ਦਾ ਮੈਂ ਕਿਲੋ। ਹਾਂਜੀ, ਨਹੀਂ, ਇੱਥੇ ਗੇਟੇ ਨਹੀਂ।
ਦੇਖੋ ਜੀ, ਵੱਡੀ ਗਿਣਤੀ 'ਚ ਬਾਈ ਜੀ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਪਿੰਡ ਆ ਜੀ ਵੱਡੇ ਸਭਰਾ ਦਾ। ਪਤਾ ਲੱਗ ਜਾਂਦਾ ਜੀ ਵੀ ਕਿੱਡੀ ਵੱਡੀ ਆਬਾਦੀ ਵਾਲਾ ਇਹ ਜਿਹੜਾ ਮਾਝੇ ਦਾ ਸੱਭਿਆਚਾਰ ਪਿੰਡ ਆ ਕਿ ਨਹੀਂ। ਇੰਨੀ ਇੰਨੀ ਗਿਣਤੀ ਕਿਸੇ ਪਿੰਡ ਦੇ ਵਿੱਚ ਵੀ ਨਹੀਂ ਹੈਗੀ ਸੰਗਤ ਦੀ, ਹੈਨਾ?
ਨਹੀਂ ਲੱਗਦੀ। ਨਹੀਂ।
ਵੀ ਜਿੰਨੀ ਸਭਰਾਵਾਂ ਦੇ ਵਿੱਚ।
ਪਿੰਡ ਤੇ ਵੱਡੇ ਵੱਡੇ ਹੋਰ ਵੀ ਹੈਗੇ ਆ, ਪਰ ਮੈਨੂੰ ਨਹੀਂ ਲੱਗਦਾ ਵੀ ਸਭਰਾ ਤੋਂ ਕੋਈ ਵੱਡਾ ਹੋਊਗਾ।
ਵਾਕਿਆ ਜੀ, ਵਾਕਿਆ ਹੀ। ਦੇਖੋ, ਹਰ ਇੱਕ ਹੀ ਬੰਦਾ ਆਪਣੀ ਧੁਨ ਦੇ ਵਿੱਚ ਮਸਤ ਆ ਜੀ। ਨਾਲ ਭੈਣਾਂ ਬੀਬੀਆਂ ਆਪਣੇ ਆਪਣੇ ਹਿਸਾਬ ਦੇ ਨਾਲ ਵੇਖੋ ਗਿੱਧੇ ਪਾ ਰਹੇ ਜੀ।
ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਦੋਸਤੋ, ਪਤਾ ਲੱਗ ਸਕੇ ਵੀ ਵਾਕਿਆ ਹੀ ਆਪਣਾ ਸੱਭਿਆਚਾਰ ਕੀ ਆ ਤੇ ਲੋਕ ਕਿੱਧਰ ਨੂੰ ਤੁਰੇ ਜਾਂਦੇ ਆ। ਇੱਥੋਂ ਪਤਾ ਲੱਗਦਾ ਵੀ ਸਾਡੀਆਂ ਭੈਣਾਂ ਦਾ ਪਹਿਰਾਵਾ ਕਿਹੋ ਜਿਹਾ ਹੋਣਾ ਚਾਹੀਦਾ ਹੈ ਜੀ। ਦੇਖੋ, ਹਰ ਇੱਕ ਭੈਣ ਦੇ ਸਿਰ ਤੇ ਚੁੰਨੀ, ਛੋਟੇ ਛੋਟੇ ਬੱਚਿਆਂ ਨੂੰ ਵਧੀਆ ਸਿੱਖਿਆ ਮਿਲਦੀ ਹੈ ਜੀ ਤੇ ਪਤਾ ਲੱਗ ਜਾਂਦਾ ਵੀ ਪਿੰਡਾਂ ਦਾ ਕੀ ਰਿਵਾਜ ਆ, ਕੀ ਪਿਛੋਕੜਾ ਦੋਸਤੋ।